ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਸੂਰੇ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਤਹਿਸੀਲ ਇਸ ਪਿੰਡ ਦੀ ਗਿੱਦੜਬਾਹਾ ਹੈ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕੰਮ ਆ ਤੇ ਨਾਲ ਨਾਲ ਬਹੁਤ ਹੀ ਚੰਗੇ ਪਸ਼ੂ ਪਾਲਣ ਦਾ ਕੰਮ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ, ਇੱਕ ਟੌਪ ਕਲਾਸ HF ਗੱਭਣ ਗਾਂ ਵਿਕਾਊ ਆ, ਜਿਹਦੀ ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ, ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਖਰੀਦਦਾਰੀ ਉਹ ਜਿਹੜੀ ਕਰ ਸਕੋ। ਸੋ ਦੋਸਤੋ, ਲੈਂਦੇ ਆ ਡਿਟੇਲ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਕੁਲਵਿੰਦਰ ਸਿੰਘ ਜੀ।
ਕੁਲਵਿੰਦਰ। ਕੁਲਵਿੰਦਰ ਵੀਰੇ, ਆਪਣਾ ਮੋਬਾਈਲ ਨੰਬਰ ਦੱਸ ਦਿਓ।
9855294083।
98552।
94083।
94083। ਠੀਕ ਹੈ ਜੀ। ਇਹ ਗਾਂ ਆਪਣੇ ਘਰ ਦੀ ਹੈ ਬਾਈ?
ਹਾਂਜੀ, ਘਰ ਦੀ ਵੈੜ।
ਕਿੰਨਵਾਂ ਸੂਆ ਬਾਈ?
ਚੌਥੇ ਸੂਏ ਸੂਣਾ ਜੀ।
ਚੌਥੇ ਸੂਣਾ ਹੈ। ਤੇ ਕਿੰਨਾ ਕੁ ਦੁੱਧ ਕੱਢਿਆ ਤੁਹਾਡੇ ਕੋਲੇ ਪੀਕ ਲੈਵਲ ਤੇ?
ਇਹ 26-27 ਕਿਲੋ ਦੁੱਧ ਹੈ ਜੀ।
26-27। ਤੇ ਸੀਮਨ ਦਾ ਪਤਾ ਹੈ ਕੋਈ ਬਾਈ ਭਰੇ ਦਾ?
ਇਹ ABS ਦਾ ਜੀ, ਤੇ ਊਂ ਪਿਆ ਆਪਣੇ ਕੋਲੇ ਪ੍ਰੋਪਰ ਉਹਦਾ ਰਿਕਾਰਡ ਜੀ।
ਠੀਕ ਹੈ ਜੀ, ABS ਦਾ ਚੰਗਾ ਸੀਮਨ ਭਰਿਆ ਹੋਇਆ।
ਹਾਂਜੀ, ਹਾਂਜੀ।
ਠੀਕ ਹੈ ਜੀ। ਲਓ ਵੀ ਸੱਜਣੋ, ਕੱਦ ਕਾਠ ਬਹੁਤ ਆ ਗਾਂ ਦਾ, ਮੂੰਹ ਮੱਥਾ ਵੀ ਤੁਹਾਨੂੰ ਦਿਖਾ ਦਿੰਦੇ।
ਬਹੁਤ ਆ।
ਠੰਡੀ ਸੀਲ ਆ, ਦੇਖ ਸਕਦੇ ਹੋ ਤੁਸੀਂ, ਬਾਈ ਹੱਥ ਲਾ ਰਿਹਾ। ਤੇ ਥਣ ਹਵਾਨੇ ਦੀ ਬਿਲਕੁਲ ਸਾਫ਼ ਆ, ਤੁਸੀਂ ਦੇਖ ਸਕਦੇ ਹੋ, ਮੋਟਾ ਮੋਟਾ ਥਣ ਲੱਗਿਆ। ਨਾੜਾਂ ਹਵਾਨੇ ਦੇ ਉੱਤੇ ਕੱਲੀਆਂ ਕੱਲੀਆਂ ਤੁਹਾਨੂੰ ਦਿਖਾਈ ਦੇ ਜਾਣਗੀਆਂ। ਇਧਰ ਮਿਲਕ ਵੇਨ ਨੇ ਵੀ ਨਜ਼ਰ ਮਾਰ ਲਓ, ਮੋਟੀ ਆ, ਲਾਸ ਵਰਗੀ। ਥਣ ਬਹੁਤ ਚੰਗਾ ਹੈ, ਵਿਰਲਾ ਬਹੁਤ ਆ। ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣਾਂ ਦੀ ਜੱਜਮੈਂਟ ਕਰਾਉਣੇ ਆ। ਹਵਾਨਾ ਦੇਖ ਸਕਦੇ ਹੋ, ਉੱਪਰ ਤੱਕ ਵਧੀਆ ਬਣਿਆ ਹੋਇਆ। ਦੂਜੇ ਪਾਸੇ ਜੇ ਥਣਾਂ ਦੀ ਗੱਲ ਕਰੀਏ ਤਾਂ ਉਹ ਥਣਾਂ ਦਾ ਸਾਈਜ਼ ਉਸੇ ਤਰ੍ਹਾਂ ਹੀ ਆ ਦੋਨਾਂ ਪਾਸਿਆਂ। ਦੋਨਾਂ ਪਾਸਿਆਂ ਤੋਂ ਤੁਸੀਂ ਦੇਖ ਸਕਦੇ ਹੋ, ਸੇਮ ਸਾਈਜ਼ ਆ ਥਣਾਂ ਦਾ। ਤੇ ਮੋਟਾਈ ਵੀ ਠੀਕ ਆ, ਬਾਕੀ ਪਸਮਾ ਕੇ ਇਦੋਂ ਵੀ ਚੰਗਾ ਹੋ ਜਾਣਾ। ਰੀੜ੍ਹ ਦੀ ਹੱਡੀ ਦੇਖ ਸਕਦੇ ਹੋ, ਸਿੱਧੀ ਆ ਬਿਲਕੁਲ। ਤੇ ਮੂੰਹ ਮੱਥਾ ਤੁਹਾਨੂੰ ਨੇੜੇ ਹੋ ਕੇ ਦਿਖਾ ਦਿੰਦੇ। ਬਰੀਡ ਚੰਗੀ ਹੈ ਜੀ, ਦੇਖ ਸਕਦੇ ਹੋ, ਕੱਦ ਕਾਠ ਸਹੀ ਆ। ਬਾਕੀ ਤੁਹਾਨੂੰ ਤੋਰ ਕੇ ਦਿਖਾ ਦਿੰਦੇ। ਲਓ ਵੀ ਸੱਜਣੋ, ਬਹੁਤ ਵੱਡਾ ਹਵਾਨਾ ਹੈ ਤੇ ਹਜੇ ਦਿਨ ਕੁਛ ਬਾਕੀ ਆ ਸੂਣ ਚ, ਉਸ ਢੰਗ ਨਾਲ ਤੁਸੀਂ ਇਹਦੀ ਜੱਜਮੈਂਟ ਕਰ ਲਿਓ। ਹਾਂਜੀ ਬਾਈ ਜੀ, ਕਿੰਨੇ ਕੁ ਦਿਨ ਲੈ ਜੂਗੀ ਇਹ?
10 ਕੁ ਦਿਨ ਤੱਕ ਕੱਢ ਜੂਗੀ।
10 ਦਿਨ ਇਹਦੇ ਪਏ ਆ, ਹੈਂ?
ਪੂਰੇ ਹੋਣੇ ਆ।
ਠੀਕ ਆ ਜੀ।
ਤੇ ਕੀ ਮੁੱਲ ਰੱਖਿਆ ਬਾਈ ਇਹਦਾ?
ਮੁੱਲ ਫੋਨ ਤੇ ਕਰਾਂਗੇ।
ਠੀਕ ਹੈ ਜੀ। ਲਓ ਵੀ ਸੱਜਣੋ, 10 ਦਿਨ ਸੂਣ ਚ ਬਾਕੀ ਆ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਸਕਦੇ ਹੋ। ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਤੇ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ। ਵੀਡੀਓ ਕਿੱਦਾਂ ਦੀ ਲੱਗੀ ਦੋਸਤੋ, ਕਮੈਂਟ ਕਰਕੇ ਦੱਸਿਓ। ਜਲਦੀ ਮਿਲਦੇ ਆ ਅਜਿਹੀ ਨਵੀਂ ਵੀਡੀਓ ਦੇ ਨਾਲ। ਵੀਡੀਓ ਵੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।